ਵੱਡ ਵਡੇਰੇ ਨੇ ਘਰ ਦੇ ਵਿੱਚ ਜਦੋਂ ਵੀ ਦਾਖਲ ਹੋਣਾ, ਉਹਦੇ ਵੀ ਨਿਯਮ ਸਨ। ਉਹਨੇ ਦਾਖਲ ਹੋਣ ਤੋਂ ਪਹਿਲਾਂ ਸੰਕੇਤ ਦੇ ਦੇਣਾ, ਸੰਕੇਤ ਦੇ ਵਿੱਚ ਉਹਨੇ ਕੋਈ ਖੰਗੂਰਾ ਮਾਰ ਦੇਣਾ ਜਾਂ ਆਵਾਜ਼ ਦੇ ਦੇਣੀ, ਤੇ ਘਰ ਵਿੱਚ ਬੈਠੀਆਂ ਹੋਈਆਂ ਜਿਤਨੀਆਂ ਵੀ ਨੂੰਹਾਂ ਨੇ, ਧਰਮ ਪਤਨੀ ਹੈ ਜਿਹੜੀ, ਸਭ ਨੇ ਸੁਚੇਤ ਹੋ ਜਾਣਾ ਕਿ ਬਾਪੂ ਜੀ ਘਰ ਆ ਗਏ ਨੇ, ਸਹੁਰਾ ਸਾਹਿਬ ਘਰ ਆ ਗਏ ਨੇ, ਵੱਡ ਵਡੇਰੇ ਘਰ ਆ ਗਏ ਨੇ। ਸਾਰਿਆਂ ਨੇ ਆਪਣੇ ਸਿਰ ਕੱਜ ਲੈਣੇ। ਜਿਨ੍ਹਾਂ ਨੇ ਮੁੱਖ ਦਾ ਪਰਦਾ ਕਰਦੇ ਸਨ ਕੁਝ, ਉਹਨਾਂ ਮੁੱਖ ਦਾ ਪਰਦਾ ਕਰ ਲੈਣਾ, ਆਪੋ ਆਪਣੀ ਜਗ੍ਹਾ ਤੇ ਸੁਚੇਤ ਹੋ ਕੇ ਬਹਿ ਜਾਣਾ। ਤੇ ਅੱਜ ਗੁਰਮੁਖ ਪਿਆਰਿਓ, ਉਹ ਲੱਜਾ ਸਾਡੇ ਘਰਾਂ 'ਚ ਰਹੀ ਨਹੀਂ। ਅੱਜ ਤੇ ਨਾ ਤੇ ਕਿਸੇ ਨੂੰ ਖੰਗੂਰਾ ਮਾਰਨ ਦੀ ਆਦਤ ਰਹਿ ਗਈ ਤੇ ਨਾ ਹੀ ਕਿਸੇ ਨੂੰ ਕੱਪੜੇ ਪਾਉਣ ਦੀ ਤੇ ਸਿਰ ਢੱਕਣ ਦੀ ਆਦਤ ਰਹਿ ਗਈ। ਆ ਮਾਫ ਕਰਿਓ, ਇੱਥੇ ਵੀ ਤੁਸੀਂ ਦੇਖ ਲਓ, ਗੁਰੂ ਘਰ ਵੀ ਆਉਂਦੇ ਆ ਨਾ, ਤੇ ਗੁਰੂ ਘਰ ਆ ਕੇ ਹੀ ਭਾਲਦੀਆਂ ਨੇ ਸਾਡੀਆਂ ਧੀਆਂ ਵੀ ਸਾਨੂੰ ਕੋਈ ਕੱਪੜਾ ਮਿਲ ਜਾਵੇ ਸਿਰ ਢੱਕਣ ਵਾਸਤੇ। ਇਸੇ ਲਈ ਪ੍ਰਬੰਧ ਕੀਤਾ ਨਾ ਬਾਹਰ ਰੁਮਾਲਾਂ ਦਾ, ਰੁਮਾਲ ਬੰਨ੍ਹਣ ਨੂੰ ਮਿਲ ਜਾਵੇ। ਜਿਹਨੂੰ ਪਤਾ ਹੋਵੇ ਮੈਂ ਗੁਰੂ ਦੇ ਦਵਾਰ ਚੱਲੀ, ਗੁਰੂ ਦੇ ਘਰ ਚੱਲੀ ਆ, ਤੇ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੈਨੂੰ ਦੁਪੱਟਾ ਮੇਰੇ ਕੋਲ ਘੱਟੋ ਘੱਟ ਉਸ ਟਾਈਮ ਤੇ ਹੋਵੇ।